ਸਮਰਾਲਾ ਦੇ ਵਿੱਚ ਭੋਲੇ ਭਾਲੇ ਲੋਕ ਠੱਗੀ ਦਾ ਸ਼ਿਕਾਰ ਹੋ ਗਏ, ਇੱਕ ਸੌ ਸੱਤਰ ਕਰੋੜ ਰੁਪਏ ਦੀ ਠੱਗੀ ਹੋ ਗਈ। ਐਸਐਸਪੀ ਜੋਤੀ ਯਾਦਵ ਨੇ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਹੈਗੀ ਹੈ। ਇੱਕ ਗੱਲ ਸਮਝਾਓ ਜੀ, ਪਹਿਲੇ ਵੀ ਇੱਕ ਫਿਲਮ ਤੁਸੀਂ ਵੇਖੀ ਹੋਏਗੀ ਹੇਰਾ ਫੇਰੀ ਟੂ, ਉਹਦੇ ਵਿੱਚ ਪੈਸੇ ਡਬਲ ਕਰਨ ਦੇ ਨਾਂ ਤੇ ਲੋਕਾਂ ਨੂੰ ਠੱਗ ਲਿਆ ਗਿਆ। ਇੱਦਾਂ ਦੀ ਹੋਰ ਵੀ ਕਈ ਫਿਲਮਾਂ, ਵੈਬ ਸੀਰੀਜ਼ ਲੋਕਾਂ ਤੱਕ ਆ ਚੁੱਕੀ ਨੇ, ਲੋਕ ਜਾਗਰੂਕ ਹੈਗੇ ਨੇ ਤੇ ਪਰ ਲੋਕ ਫਸ ਕਿਉਂ ਜਾਂਦੇ ਨੇ ਵਾਰ-ਵਾਰ?
ਬਿਲਕੁਲ, ਸਭ ਤੋਂ ਵੱਡੀ ਗੱਲ ਹੈ ਕਿ ਲੋਕੀ ਹਰ ਇੱਕ ਨੂੰ ਪੈਸਾ ਜਿਹੜਾ ਵਾ ਚੰਗਾ ਲੱਗਦਾ ਹੈਗਾ। ਕਈ ਕਹਿੰਦੇ ਕਿ ਚਲੋ ਪੈਸਾ ਕਮਾ ਲੈਂਦੇ ਆ। ਜਿਨ੍ਹਾਂ ਨੇ ਇੱਥੇ ਇਸ ਕੰਪਨੀ ਦੇ ਵਿੱਚ ਇਨਵੈਸਟਮੈਂਟ ਕੀਤਾ, ਕਿਸੇ ਨੇ ਅੱਠ ਲੱਖ ਦਿੱਤਾ, ਕਿਸੇ ਨੇ ਵੀਹ ਲੱਖ, ਦਸ ਲੱਖ ਦਿੱਤਾ ਹੈਗਾ। ਪਰ ਜਿਹੜੇ ਨੌਸਰਬਾਜ਼ ਆ, ਸਬਜ਼ਬਾਗ ਆ ਨਾ, ਉਹ ਚਲਾਕ ਹੁੰਦੇ ਨੇ, ਉਹ ਅਜਿਹੇ ਸ਼ੜਯੰਤਰ, ਇਹੋ ਜਿਹੀਆਂ ਸਾਜ਼ਿਸ਼ਾਂ ਰਚਦੇ ਨੇ, ਲੋਕੀ ਫਿਰ ਭੋਲੇ ਭਾਲੇ ਜਿਹੜੇ ਨੇ ਫਸ ਜਾਂਦੇ ਨੇ। ਹੁਣ ਇਹ ਜਿਹੜੀ ਸਮਰਾਲੇ ਦੇ ਵਿੱਚ ਨਾ ਜੈਵਿਕ ਖੇਤੀ ਨਾ ਨਾਮ ਤੇ ਪੈਸੇ ਦੁੱਗਣੇ, ਕਿ ਜਿਵੇਂ ਤੁਸੀਂ ਪੰਜ ਲੱਖ ਲਾ ਤਾ, ਤੁਹਾਨੂੰ ਦਸ ਲੱਖ ਰੁਪਇਆ ਮਿਲੂਗਾ, ਨਾਲੇ ਤੁਹਾਨੂੰ ਮੰਥਲੀ ਇਨਕਮ ਵੀ ਹੋਏਗੀ। ਉਹ ਤਾਂ ਲੋਕਾਂ ਨੂੰ ਚਾਹੀਦਾ ਕਿ ਮੈਂ ਪੰਜ ਲੱਖ ਰੁਪਇਆ ਦਿੱਤਾ ਤੇ ਦਸ ਲੱਖ ਰੁਪਇਆ ਵੀ ਮੈਨੂੰ ਮਿਲ ਜਾਣਾ ਤੇ ਮੈਨੂੰ ਮਹੀਨੇ ਦਾ ਰੈਂਟ ਵੀ ਦੇਈ ਜਾਣਾ। ਉਹ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇੱਦਾਂ ਦੀ ਕਿਹੜਾ, ਇਹਨਾਂ ਦੇ ਗੌਰਮੈਂਟ ਦੀਆਂ ਬੈਂਕਾਂ ਨਹੀਂ ਦਿੰਦੀਆਂ ਐਫ ਡੀ, ਉਹ ਵੀ ਨੌ ਸਾਲ ਬਾਅਦ ਪੈਸੇ ਡਬਲ ਹੁੰਦੇ ਨੇ। ਉਸ ਚੱਕਰ ਦੇ ਵਿੱਚ ਲੋਕ ਫਸ ਗਏ। ਇਹ ਜਿਹੜੀ ਕੰਪਨੀ ਨਾ ਸਮਰਾਲੇ ਦੇ ਵਿੱਚ ਆ, ਇਹਦਾ ਨਾਮ ਹੈਗਾ ਜਨਰੇਸ਼ਨ ਆਰਗੈਨਿਕ ਫਾਰਮਿੰਗ ਫਰਮ। ਇਹ ਜਦੋਂ ਕੰਪਨੀ ਦਾ ਉਦਘਾਟਨ ਕੀਤਾ ਗਿਆ ਤੇ ਪੰਜਾਬ ਦੇ ਬਹੁਤ ਸਾਰੇ ਐਮ ਐਲ ਏ ਤੇ ਮੰਤਰੀ ਵੀ ਉੱਥੇ ਜਾਂਦੇ ਰਹੇ ਹੈਗੇ ਨੇ। ਜਦੋਂ ਇਹੋ ਜਿਹੇ ਉਦਘਾਟਨੀ ਸਮਾਗਮਾਂ ਦੇ ਵਿੱਚ, ਸਮਾਰੋਹ ਦੇ ਵਿੱਚ ਪੰਜਾਬ ਦੇ ਅਫਸਰ ਤੇ ਪੰਜਾਬ ਦੇ ਮੰਤਰੀ ਜਾਣਗੇ, ਜਿਨ੍ਹਾਂ ਦੀਆਂ ਤਸਵੀਰਾਂ ਹੁਣ ਵਾਇਰਲ ਹੋ ਰਹੀਆਂ ਨੇ, ਫਿਰ ਲੋਕੀ ਵੀ ਫਸ ਜਾਂਦੇ, ਅੱਛਾ ਯਾਰ ਫਲਾਨਾ ਮੰਤਰੀ ਗਿਆ, ਫਲਾਨਾ ਐਮ ਐਲ ਏ ਗਿਆ, ਆਹ ਮੰਤਰੀ ਗਿਆ, ਆਹ ਲੀਡਰ ਗਿਆ। ਬਹੁਤ ਸਾਰੇ aam aadmi party ਦੇ ਲੀਡਰਾਂ ਦੀਆਂ ਤਸਵੀਰਾਂ, ਮੰਤਰੀਆਂ ਦੇ ਤਸਵੀਰਾਂ, ਐਮ ਐਲ ਏ ਤਸਵੀਰਾਂ, ਲੋਕੀ ਵੇਖ ਲੈਂਦੇ ਯਾਰ ਵਾਕਈ ਕੰਪਨੀ ਵੱਡੀ ਹੈਗੀ ਆ ਕਿ ਜਿਹੜੇ ਲੀਡਰ ਆ ਕੇ ਇੱਥੇ ਉਦਘਾਟਨ ਕਰ ਰਹੇ ਨੇ ਜਾਂ ਹੋਰ ਕਰ ਰਹੇ ਨੇ। ਹੁਣ ਇਹ ਜਿਹੜੀ ਕੰਪਨੀ ਆ ਜਿਹੜੀ ਆ ਜਨਰੇਸ਼ਨ ਆਰਗੈਨਿਕ ਫਾਰਮਿੰਗ ਫਰਮ, ਇਹ ਸਮਰਾਲੇ 'ਚ ਰਜਿਸਟਰਡ ਆ ਤੇ ਪੈਸੇ ਇਹਨਾਂ ਨੇ ਪੰਜਾਬ 'ਚ ਜ਼ਿਆਦਾ ਲੁੱਟੇ, ਯੂਪੀ ਦੇ ਵਿੱਚ ਲੁੱਟੇ ਜਾਂ ਹੋਰਾਂ 'ਚ ਲੁੱਟੇ। ਲੋਕੀ ਕੋਈ ਚੌਵੀ ਹਜ਼ਾਰ ਕਰੀਬ ਨਿਵੇਸ਼ਕ, ਇਨਵੈਸਟਰ, ਜਿਨ੍ਹਾਂ ਨੇ ਕਿਸੇ ਨੇ ਵਿਚਾਰੇ ਨੇ ਆਪਣੀ ਪੂੰਜੀ ਲਾਈ ਸੀ ਵੀ ਚਲੋ ਡਬਲ ਮਿਲ ਜਾਣਗੇ, ਉਹ ਕਰੀਬ ਇੱਕ ਸੌ ਸੱਤਰ ਕਰੋੜ ਰੁਪਈਆ ਬਣਦਾ ਵਾ ਜਿਹੜਾ ਇਹ ਲੁੱਟ ਲਏ। ਹੁਣ ਸ਼ਿਕਾਇਤ ਆ, ਇਸ ਜਾਂਚ ਹੋਈ ਤੇ ਇੱਕ ਸੌ ਸੱਤਰ ਕਰੋੜ ਰੁਪਏ ਤੋਂ ਵੀ ਇਹ ਜਦ ਮਾਮਲਾ ਜ਼ਿਆਦਾ ਜਾ ਸਕਦਾ ਹੈਗਾ, ਪਰ ਹੁਣ ਅੱਠ ਜਾਣੇ ਜਿਹੜੇ ਨੇ ਫੜ ਲਏ। ਹੁਣ ਇੱਕ ਬੰਦਾ ਵਾ ਕਾਰੋਬਾਰੀ ਸੱਠ ਸਾਲ ਦਾ ਇਹ, ਉਹਨੇ ਚੌਵੀ ਕਮੇਟੀਆਂ ਵੀ ਪਿੰਡਾਂ ਸ਼ਹਿਰਾਂ 'ਚ ਪਾਉਂਦੇ ਨੇ, ਉਹਨੇ ਚੌਵੀ ਲੱਖ ਦੀ ਕਮੇਟੀ ਚੱਕ ਲਈ ਵੀ ਕਮੇਟੀ ਪਾਈ ਹੋਗੀ। ਉਧਰੋਂ ਇਹ ਇਹਨਾਂ ਨੇ ਕਹਿ ਤਾ ਕਿ ਸਾਡੇ 'ਚ ਪੈਸੇ ਲਾ ਦਿਓ, ਉਹਨੇ ਪੰਜ ਲੱਖ ਘਾਟੇ 'ਚ ਚੱਕੀ। ਉਹ ਕਹਿੰਦਾ ਕਿ ਮੈਂ ਚੱਕੀ ਤੇ ਨਾਲ ਹੀ ਜਨਰੇਸ਼ਨ ਆਰਗੈਨਿਕ ਫਾਰਮਿੰਗ ਫਰਮ ਨਾਮ ਤੇ ਪੈਸੇ ਲਾ ਦਿੱਤੇ ਹੈਗੇ।
ਪਰ ਨਾ ਕਹਿੰਦਾ ਕ- ਮੁਨਾਫਾ ਹੋਇਆ, ਨਾ ਰਕਮ ਜਿਹੜੀ ਵਾਪਸ ਹੋਈ, ਮਤਲਬ ਠੱਗੀ। ਇੱਕ ਹੋਰ ਇਦਾਂ ਦੀ ਕਹਾਣੀ ਹੈ, ਕਿਉਂਕਿ Khanna Police ਨੇ ਲੋਕਾਂ ਨੂੰ ਦੁੱਗਣੇ ਪੈਸੇ ਕਰਨ ਦੇ ਧੋਖਾ ਧੜੀ ਦੇ ਤਹਿਤ ਹੀ ਇਹਨਾਂ ਲੋਕਾਂ ਤੇ ਮੁਕੱਦਮਾ ਦਰਜ ਕੀਤਾ। ਹੁਣ ਪੁਲਿਸ ਕਹਿੰਦੀ ਹੈ ਕਿ ਇਹਨੇ ਕਹਿੰਦੇ ਸੀ ਮੰਨ ਲਓ ਤੁਸੀਂ ਅੱਠ ਲੱਖ ਰੁਪਇਆ ਲਾਤਾ, ਇਹ ਕਹਿੰਦੇ ਕਿ ਤੁਹਾਨੂੰ ਅਸੀਂ ਅੱਠ ਫੀਸਦੀ ਅੱਠ ਪਰਸੈਂਟ ਮਹੀਨਾਵਾਰ ਰਿਟਰਨ ਵੀ ਦੇਵਾਂਗੇ ਤੇ ਨਾਲ ਪੈਸੇ ਵੀ ਪੱਚੀ ਮਹੀਨਿਆਂ ਦੇ ਵਿੱਚ ਦੁੱਗਣੇ। ਹੁਣ ਪੱਚੀ ਮਹੀਨਿਆਂ ਦੇ ਵਿੱਚ ਦੁੱਗਣੇ ਕਿਵੇਂ ਹੋ ਸਕਦੇ? ਇਹਨਾਂ ਤੇ ਸਰਕਾਰੀ ਬੈਂਕਾਂ ਛੇ ਪਰਸੈਂਟ ਸੱਤ ਪਰਸੈਂਟ ਤੋਂ ਜ਼ਿਆਦਾ ਇੰਟਰਸਟ ਨਹੀਂ ਦਿੰਦੀਆਂ ਹੈਗੀਆਂ, ਤੇ ਇੱਥੇ ਅੱਠ ਪਰਸੈਂਟ ਇੰਟਰਸਟ ਦਿੱਤਾ ਜਾ ਰਿਹਾ ਸੀ। ਪੱਚੀ ਮਹੀਨਿਆਂ 'ਚ ਦਗ- ਦ- ਜਿਹੜੀ ਆ ਦੁ- ਦੁੱਗਣੇ ਕਰੇ। ਉਹ ਲੋਕੀ ਵਿਚਾਰੇ ਜਿਹੜੇ ਨੇ ਭੋਲੇ ਭਾਲੇ ਜਿਹੜੇ ਬੁਰੀ ਤਰ੍ਹਾਂ ਫਸ ਗਏ, ਜਾਂ ਹੁੰਦਾ ਕਿ ਤੁਸੀਂ ਪੈਸੇ ਲਾ ਲਏ ਤੇ ਮੈਂ ਤੁਹਾਡੇ ਭਰੋਸੇ ਮੈਂ ਵੀ ਲਾ ਲਏ, ਜਾਂ ਇਹ ਕਹਿੰਦੇ ਤੂੰ ਵੀ ਲਾ ਲੈ ਯਾਰ, ਬੜੀ ਵਧੀਆ ਸਕੀਮ ਆ, ਬੜੇ ਪੈਸੇ ਉਹਨੇ, ਮੈਨੂੰ ਵੇਖ ਲੈ ਮੈਨੂੰ ਪੰਜਾਹ ਹਜ਼ਾਰ ਰੁਪਈਆ ਆ ਵੀ ਗਿਆ। ਇਹੋ ਜਿਹੀਆਂ ਜਿਹੜੇ ਕੰਪਨੀਆਂ ਪਹਿਲਾਂ ਇੱਦਾਂ ਹੀ ਕਰਦੀਆਂ।
ਛੋਟੇ ਲਾਲਚ।
ਪ- ਹਾਂ, ਸੋ ਪੰਜ ਸੱਤ ਬੰਦਿਆਂ ਨੂੰ ਫੜ ਫਸਾ ਲੈਂਦੇ ਨੇ, ਉਹਨੂੰ ਚੈੱਕ ਦੇ ਦੇ ਲੈ ਯਾਰ ਮੇਰੇ ਬੈਂਕ 'ਚ ਆ ਗਏ ਨੇ, ਉਹਨੂੰ ਵੇਖੋ ਵੇਖੀ ਜਿਹੜੇ ਲੋਕ ਇੱਦਾਂ ਵੇਖੋ ਵੇਖੀ ਜਿਹੜੇ ਨੇ ਉਹ ਜਿਹੜੇ ਨੇ ਚੌਵੀ ਹਜ਼ਾਰ ਲੋਕ ਬਣ ਗਏ ਤੇ ਇੱਕ ਸੌ ਸੱਤਰ ਕਰੋੜ ਰੁਪਈਆ ਜਿਹੜਾ ਵਾ ਇਹ ਲੋਕਾਂ ਦਾ ਖਾ ਗਏ ਨੇ। ਇਹ ਜਨਰੇਸ਼ਨ ਆਰਗੈਨਿਕ ਫਾਰਮਿੰਗ ਆ। ਹੁਣ ਸਭ ਤੋਂ ਵੱਡਾ ਇੱਕ ਕਹਿੰਦਾ ਕਿ ਬੰਦਾ ਕਹਿੰਦਾ ਕਿ ਮੇਰੇ ਨਾਲ ਪੰਜ ਸਾਲ ਦਾ ਕੰਟਰੈਕਟ ਕੀਤਾ ਸੀ ਕਿ ਪੰਜ ਸਾਲ 'ਚ ਤੈਨੂੰ ਪਲਾਟ ਵੀ ਦਿੱਤਾ ਜਾਊਗਾ ਤੇ ਨਾਲ ਮਹੀਨਾਵਾਰ ਰਿਟਰਨ। ਹੁਣ ਸੌਦਾ ਮਾੜਾ ਨਹੀਂ ਆ ਵੀ ਮੈਂ ਜੇ ਵੀਹ ਲੱਖ ਲਾਇਆ ਇੱਕ ਪਲਾਟ ਦੇ ਦੇਣਾ ਫਿਰ ਮਹੀਨੇ ਦੀ ਰਿਟਰਨ। ਬੰਦੇ ਇਹੋ ਜਿਹੇ ਲਾਲਚ ਦੇ ਵਿੱਚ ਬੁਰੀ ਤਰ੍ਹਾਂ ਜਿਹੜੇ ਫਸ ਗਏ ਨੇ। ਇੱਕ ਬੰਦਾ ਕਹਿੰਦਾ ਕਿ ਚਲੋ ਮੈਂ ਸੋਚਿਆ ਕਿ ਮਹੀਨਾਵਾਰ ਰਿਟਰਨ ਮਿਲੂਗੀ, ਅਠਾਰਾਂ ਲੱਖ ਰੁਪਈਆ ਲਾਤਾ, ਦੋ ਤਿੰਨ ਮਹੀਨੇ ਦਿੱਤੀ, ਬਾਅਦ 'ਚ ਬੁਰੀ ਤਰ੍ਹਾਂ ਫਸ ਗਿਆ। ਇਸੇ ਤਰ੍ਹਾਂ ਇੱਕ ਮੋਹਾਲੀ ਦਾ ਬੰਦਾ ਰਹਿਣ ਵਾਲਾ ਸੀ, ਉਹ ਕ- ਨਾਲਾ ਨਾਲੇ ਥੋੜ੍ਹਾ ਬਹੁਤ ਰੀਅਲ ਸਟੇਟ ਦੇ ਵਿੱਚ ਪੈਸੇ ਲਾ ਦਿੰਦਾ, ਨਾਲੇ ਕਿਸਾਨ ਸੀ। ਕਹਿੰਦਾ ਮੈਂ ਵੀ ਬੁਰੀ ਤਰ੍ਹਾਂ ਫਸ ਗਿਆ ਕਿਉਂਕਿ ਮੇਰਾ ਕੋਈ ਯਾਰ ਦੋਸਤ ਸੀ, ਉਹਨੇ ਲਾਏ ਤੇ ਮੈਂ ਵੀ ਲਾ ਤੇ। ਕਹਿੰਦੇ ਕਿ ਉਹ ਕ- ਇਹ ਵੀ ਕਹਿੰਦੇ ਸੀ ਕਿ ਤੁਹਾਨੂੰ ਗੰਡੋਏ ਜਿਹੜੇ ਗੰਡੋਏ ਨੇ ਦੇ ਉਹਨਾਂ ਦੀ ਖਾਦ ਬਣੂਗੀ ਤੇ ਉਸ ਪ੍ਰੋਜੈਕਟ ਵਿੱਚ ਨੌ ਲੱਖ ਰੁਪਏ ਦਾ ਨਿਵੇਸ਼ ਕੀਤਾ, ਕੋਈ ਗੱਲ ਨਹੀਂ ਬਣੀ ਹੈਗੀ ਤੇ ਠੱਗੀ ਹੋ ਗਈ। ਹੁਣ ਇਹ ਕੀ ਅੱਗੇ ਕੀ ਕਰਦੇ ਸੀ ਕੰਪਨੀ, ਲੋਕਾਂ ਕੋਲ ਪੈਸਾ ਨਿਵੇਸ਼ ਕਰੀ ਜਾ ਰਹੇ ਤੇ ਆਪ ਹੋਰ ਪਾਸੇ ਪੈਸੇ ਲਾ ਕੇ ਤੇ ਤਿੰਨ ਗੁਣਾ ਕਮਾਈ ਕੀਤੀ। ਮਤਲਬ ਇੱਕ ਸੌ ਸੱਤਰ ਕਰੋੜ ਦੇ ਲਗਾ ਤਿੰਨ ਗੁਣਾ ਲ- ਲਾ ਲਓ ਕਿ ਤੁਸੀਂ ਘੱਟੋ ਘੱਟ ਸਤਾਰਾਂ ਤੇ ਇਕਵੰਜਾ, ਪੰਜ ਸੌ ਦਸ ਕਰੋੜ ਰੁਪਈਆ ਕਮਾ ਗਏ। ਹੁਣ ਹੁਣ ਇਹਨਾਂ ਚੋਂ ਵੀਹ ਬਾਈ ਲੋਕਾਂ ਦੀ ਪਛਾਣ ਹੋ ਗਈ ਆ, ਅੱਠ ਜਿਹੜੇ ਲੋਕ ਨੇ ਉਹ ਜਿਹੜੇ ਨੇ ਪੁਲਿਸ ਨੇ ਜਿਹੜੇ ਨੇ ਉਹ ਫੜ ਲਿਆ ਗਏ ਨੇ। ਔਰ ਜ਼ਿਆਦਾ ਜਿਹੜੇ ਇਹਨਾਂ ਦੱਸਿਆ ਕਿ ਅ, ਜਿਹੜੇ ਲੋਕ ਨੇ ਮ- ਮੁੱਖ ਰੂਪ ਦੇ ਵਿੱਚ ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਦੇ ਸੀ। ਹੁਣ ਇਹ ਲਾ- ਨਾਲੇ ਲੋਕਾਂ ਨੂੰ ਨਾ ਇਹ ਕਹਿ ਦੇ ਲਾਲਚ ਦੇ ਦਿੰਦੇ ਸੀ ਡਬਲ ਵੀ ਤੁਹਾਨੂੰ ਟੈਕਸ ਵੀ ਨਹੀਂ ਦੇਣਾ ਪਊਗਾ, ਕਿਉਂਕਿ ਖੇਤੀਬਾੜੀ ਦੇ ਨਾਲ ਰਿਲੇਟਡ ਪ੍ਰੋਜੈਕਟ ਹੀ ਤੇ ਖੇਤੀ ਚੋਂ ਹੋਣ ਵਾਲੀ ਇਨਕਮ ਨੂੰ ਜਿਹੜਾ ਵਾ ਉਹ ਆਮਦਨ ਟੈਕਸ ਚੋਂ ਬਾਹਰ ਰੱਖਿਆ ਗਿਆ। ਇਹ ਇਵੇਂ ਜਿਹੜੀ ਆ ਠੱਗੀ ਮਾਰਦੇ ਸੀ। ਔਰ ਇੱਕ ਐਸ ਐਸ ਪੀ ਜਿਹੜੇ ਉੱਥੋਂ ਦੇ ਉੱਥੋਂ ਦੇ ਜਿਹੜੇ ਐਸ ਐਸ ਪੀ ਨੇ ਜੋਤੀ ਜਾਦਵ, ਉਹਨਾਂ ਨੇ ਵੀ ਦੱਸਿਆ ਮੀਡੀਆ ਦੇ ਨਾਲ ਕਿ ਕੀ ਕਰਦੇ ਸੀ ਕਿ ਕਥਿਤ ਤੌਰ ਤੇ ਫਰਮ ਵਿੱਚ ਨਿਵੇਸ਼ ਕਰਨ ਦਾ ਲਾਲਚ ਦਿੰਦੇ ਸੀ ਤੇ ਦਾਅਵਾ ਕਰਦੇ ਸੀ ਕਿ ਉਹਨਾਂ ਦੀ ਕੰਪਨੀ ਜੈਵਿਕ ਉਤਪਾਦਾਂ ਦੀ ਖੇਤੀ ਦੇ ਕਾਰੋਬਾਰ ਨਾਲ ਜੁੜੀ ਹੈ। ਤੇ ਉਹ ਕਹਿੰਦੇ ਸੀ ਕਿ ਇਹ ਵੀ ਦਾਅਵਾ ਕਰਦੇ ਕਿ ਉਹਨਾਂ ਦੀ ਕੰਪਨੀ ਜੈਵਿਕ ਉਤਪਾਦਾਂ ਦੀ ਖੇਤੀ ਅਤੇ ਜੈਵਿਕ ਖਾਦਾਂ ਦੀ ਸਪਲਾਈ ਵਿੱਚ ਨਿਵੇਸ਼ ਕਰਦੀ ਹੈ, ਤੇ ਇਸ ਕਰਕੇ ਲੋਕੀ ਜਿਹੜੇ ਫਸ ਜਾਂਦੇ ਨੇ। ਕਈਆਂ ਨੂੰ ਤੇ ਬਠਿੰਡੇ ਦੇ ਵਿੱਚ ਫਲਾਂ ਦੇ ਨਕਲੀ ਬਾਗ ਦਿਖਾ ਦਿੱਤੇ ਸੀ। ਵਿਸ਼ਵਾਸ ਜਿੱਤਣ ਲਈ ਉਹ ਪ੍ਰੋਜੈਕਟਾਂ ਦਾ ਦੌਰਾ ਵੀ ਕਰਾਉਂਦੇ, ਦੇਖੋ ਸਾਡਾ ਇੱਥੇ ਪ੍ਰੋਜੈਕਟ ਲੱਗਾ, ਇੱਥੇ ਲੱਗਾ ਪ੍ਰੋਜੈਕਟ, ਆਪਣੀਆਂ ਗੱਡੀਆਂ 'ਚ ਲੈ ਕੇ ਜਾਂਦੇ ਤੇ ਲੋਕ ਖੁਸ਼ ਹੋ ਜਾਂਦੇ ਕਿ ਕੰਪਨੀ ਤਾਂ ਵੱਡੀ ਹੈ, ਰਜਿਸਟਰ। ਪਰ ਹੁਣ ਇਹ ਜਿਹੜੀ ਹੈ ਕੰਪਨੀ ਇਹ ਫੜੀ ਗਈ ਆ, ਇਹਦਾ ਜਿਹੜਾ ਸਮਾਨ ਸੀ ਦਫ਼ਤਰ ਦੇ ਵਿੱਚ, laptop, C P U, monitor, keyboard, mobile, ਸਾਰੇ ਫੋਨ ਜਿਹੜੇ ਨੇ ਜ਼ਬਤ ਕਰ ਲਏ ਨੇ। ਇਹਨਾਂ ਨੇ ਆਰਗੈਨਿਕ ਫਾਰਮ ਨਾਲ ਸੰਬੰਧਿਤ ਨੌ ਵੱਖਰੀਆਂ ਵੱਖਰੀਆਂ ਕੰਪਨੀਆਂ ਬਣਾਈਆਂ ਸੀ, ਪਰ ਰਜਿਸਟਰਡ ਸਿਰਫ ਇੱਕੋ ਸੀ, ਉਹ ਸੀ ਜਨਰੇਸ਼ਨ ਆਫ ਫਾਰਮਿੰਗ ਨਾਮ ਦੀ। ਚੁਤਾਲੀ ਇਹਨਾਂ ਦੇ ਬੈਂਕ ਖਾਤੇ ਸੀ ਤੇ ਇਹਨਾਂ ਚੋਂ ਇੱਕੀ ਤੇ ਕੰਪਨੀ ਦੇ ਨਾਮ ਤੇ ਸੀ ਤੇ ਇੱਕੀ ਨਿੱਜੀ ਖਾਤੇ ਸੀ, ਇੰਡੀਵਿਜੂਅਲ ਨੇ। ਇਹਨਾਂ ਖਾਤਿਆਂ 'ਚ ਵੀ ਕੋਈ ਸਵਾ ਕੀ ਕਰੋੜ ਰੁਪਈਆ ਪਿਆ ਹੈਗਾ, ਪਰ ਇਹਨਾਂ ਨੇ ਛੇ ਬੇਨਾਮੀ ਜਾਇਦਾਦਾਂ ਦਾ ਵੀ ਪੁਲਿਸ ਨੂੰ ਪਤਾ ਲੱਗਾ ਹੈਗਾ। ਹੁਣ ਪੁਲਿਸ ਨੇ ਇੱਕ ਐਸ I T ਬਣਾ ਦਿੱਤੀ ਹੈ, ਜਿਹਦੇ 'ਚ ਐਸ ਪੀ, ਇੱਕ ਤਫਤੀਸ਼ ਡੀ, ਇੱਕ ਦੋ ਡੀ ਐਸ ਪੀ ਤੇ ਨਾਲ ਇੰਸਪੈਕਟਰ ਰੈਂਕ ਦੇ ਅਧਿਕਾਰੀ ਲਾਏ ਗਏ ਨੇ ਤੇ ਅਠਾਈ ਮੁਲਾਜ਼ਮਾਂ ਦੀ ਇੱਕ ਵਿਸ਼ੇਸ਼ ਟੀਮ ਬਣਾ ਦਿੱਤੀ ਹੈਗੀ ਆ, ਕਿਉਂਕਿ ਲੈਣ ਦੇਣ, ਵਿੱਤੀ ਲੈਣ ਦੇਣ, ਹੋਰ ਬਹੁਤ ਕੁਝ ਆ। ਪਰ ਇਹ ਲੋਕਾਂ ਦੇ ਨਾਲ ਜਿਹੜੀ ਪਹਿਲੀ ਐਫ ਆਈ ਆਰ, ਠੱਗੀ ਬਹੁਤ ਹੁੰਦੀ, ਪਹਿਲੀ ਐਫ ਆਈ ਆਰ ਸਤਾਰਾਂ ਸਤੰਬਰ, ਦੂਜੀ ਅਠਾਰਾਂ ਸਤੰਬਰ, ਤੀਜੀ ਚਾਰ ਅਕਤੂਬਰ ਨੂੰ ਜਿਹੜੀ ਆ ਉਹ ਦਰਜ ਕੀਤੀ ਗਈ ਆ। ਇਹ ਇੱਕ ਵੱਡਾ ਖੁਲਾਸਾ ਹੋਇਆ। ਵੀਹ ਮੁਲਜ਼ਮਾਂ ਦੀ ਪਛਾਣ ਹੋਈ, ਜਿਹਦੇ ਚੋਂ ਅੱਠ ਜਿਹੜੀ ਆ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ।
ਪੰਜਾਬ ਦੇ ਵਿੱਚ ਪਹਿਲੇ ਹੀ ਚਿੱਟ ਫੰਡ ਕੰਪਨੀ ਦਾ ਨਾਂ ਤੋਂ ਲੋਕਾਂ ਨਾਲ ਧੋਖੇ ਹੋ ਚੁੱਕੇ ਨੇ, ਉਹ ਲੋਕ ਹੁਣ ਵੱਡੇ ਅਹੁਦੇ 'ਤੇ ਵੀ ਬੈਠੇ ਹੈਗੇ ਨੇ। ਕਿਤੇ ਆਹ ਤਾਂ ਨਹੀਂ ਹੋਏਗਾ ਵੀ ਇਹ ਜਿਹਨੇ ਅੱਜ ਆਹ ਕੰਮ ਕੀਤਾ ਹੈਗਾ, ਲੋਕਾਂ ਨੂੰ ਲੁੱਟਿਆ ਹੈਗਾ, ਕੱਲ੍ਹ ਨੂੰ ਇਹ ਵੀ ਵੱਡੇ ਅਹੁਦੇ 'ਤੇ ਨਜ਼ਰ ਆਵੇ, ਕੋਈ ਨਾ ਕੋਈ ਕੀ ਪਤਾ ਉਹਦੀ ਸਾਂਝ ਕਿਸੇ ਵੱਡੇ ਲੀਡਰ ਨਾਲ ਰਹੀ ਹੋਵੇ?
ਨਹੀਂ, ਇਸ ਕੰਪਨੀ ਦਾ ਜਦੋਂ ਉਦਘਾਟਨ ਕੀਤਾ, aam aadmi party ਦੇ ਵੱਡੇ ਵੱਡੇ ਲੀਡਰ ਗਏ ਨੇ, ਐਮ ਐਲ ਏ ਗਏ ਨੇ। ਪਰ ਹੁਣ Khanna Police ਨੇ ਕਿ ਲੋਕਾਂ ਨੂੰ ਇਨਸਾਫ ਮਿਲੂਗਾ। ਇੱਥੇ ਤੇ ਇੱਕ ਚਿੱਟ ਫੰਡ ਕੰਪਨੀ ਵਾਲੇ ਬੰਦਿਆਂ ਦੇ ਬੱਚੇ ਐਮ ਐਲ ਏ ਬਣ ਗਏ, ਮੰਤਰੀ ਐਮ ਐਲ ਏ ਬਣ ਗਏ ਸੀ। ਮਾਨਸਾ ਦੇ ਲੋਕਾਂ ਨੂੰ ਜਾ ਕੇ ਪੁੱਛੋ ਕਿ ਉਹਨਾਂ ਦੇ ਕੀ ਹਾਲ ਹੋਏ ਨੇ, ਕਿ ਕਿਵੇਂ ਸਾਰਾ ਕੁਝ ਹੋਇਆ ਵਾ। ਉਹ ਸਾਰੇ ਹੈ ਕਿ ਉਹ ਬਾਅਦ ਚ ਮਿਲੀ ਭੁਗਤ ਹੋ ਜਾਂਦੀ, ਗਰੀਬਾਂ ਨੂੰ ਇਨਸਾਫ ਨਹੀਂ ਮਿਲਦਾ। ਕਿੰਨੀਆਂ ਪੰਜਾਬ ਦੇ ਵਿੱਚ ਚਿੱਟ ਫੰਡ ਕੰਪਨੀਆਂ ਨੇ, ਲੋਕੀ ਠੱਗੀਆਂ ਠੁੱਗੀਆਂ ਮਾਰ ਕੇ ਭੱਜ ਜਾਂਦੇ, ਲੋਕ ਤੜਫਦੇ ਰਹਿੰਦੇ ਨੇ। ਆ ਪਰਲਜ਼ ਗਰੁੱਪ ਲਾ ਲਓ ਜਾਂ ਹੋਰ ਲਾ ਲਓ ਗਰੁੱਪ ਲਾ ਲਓ, ਕੋਈ ਵੀ ਨਹੀਂ, ਕਿੱਡੇ ਕਿੱਡੇ ਵੱਡੇ ਸਕੈਮ ਹੋਏ ਨੇ।
ਗੋਲਡਨ ਫੋਰੈਸਟ ਦੇਖ ਲਓ।
ਗੋਲਡਨ ਫੋਰੈਸਟ, ਬਹੁਤ ਸਾਰੇ ਲੋਕੀ ਵਿਚਾਰੇ। ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਇੱਕ ਫਰਮ ਕੰਪਨੀ ਸੀ, ਉਹਨਾਂ ਦੇ ਇੰਨੇ ਲੋਕਾਂ ਨੇ ਪੈਸੇ ਲਾਤੇ, ਉਹਨਾਂ ਲੋਕਾਂ ਨੂੰ ਅਜੇ ਤੱਕ ਮਿਲੇ ਨਹੀਂ। ਹਾਲਾਂਕਿ ਸੂਬੇ ਦੇ ਮੁੱਖ ਮੰਤਰੀ bhagwant mann ਨੇ ਬੜੀ ਬਥੇਰੀ ਕੋਸ਼ਿਸ਼ ਕੀਤੀ ਹੈਗੀ, ਪਰ ਉਹ ਕੰਪਨੀਆਂ ਕਿੱਥੇ ਲੱਭਦੀਆਂ, ਕੋਰਟਾਂ 'ਚ ਕੇਸ ਚੱਲਣ ਲੱਗ ਪੈਂਦੇ ਨੇ। ਪਰ ਇਹ ਜਿਹੜਾ ਮਸਲਾ ਵਾ, ਇਹ ਬਹੁਤ ਹੀ ਸੀਰੀਅਸ ਮਸਲਾ ਹੈਗਾ। Khanna Police ਨੂੰ ਜਿਹੜਾ ਵਾ ਹੋਰ ਮਿਹਨਤ ਕਰਕੇ ਜਿਹੜੇ ਵੀ ਇਹ ਨੇ ਬੰਦੇ ਫੜਨੇ ਚਾਹੀਦੇ ਨੇ। ਜੇ ਇਹਨਾਂ ਦੇ ਕੋਈ ਪੋਲੀਟੀਕਲ ਕਨੈਕਸ਼ਨ ਨਹੀਂ ਹੋਇਆ ਤਦ ਵੀ ਫੜਨੇ ਚਾਹੀਦੇ ਨੇ, ਇਨਸਾਫ ਮਿਲਣਾ ਚਾਹੀਦਾ। ਹਲੇ ਕਰਿੰਦੇ ਫੜੇ ਗਏ ਨੇ ਜਿਨ੍ਹਾਂ ਦੀਆਂ aam aadmi party ਦੇ ਐਮ ਐਲ ਏਜ਼ ਜਾਂ ਲੀਡਰਾਂ ਦੇ ਨਾਲ ਫੋਟੋਆਂ, ਜਿਹੜੇ ਜੈਵਿਕ ਜਨਰੇਸ਼ਨ ਹੈ ਨਾ, ਉਹ ਨਹੀਂ ਹਲੇ ਫੜੇ ਨੇ, ਉਹ ਵੀ ਫੜਨੇ ਚਾਹੀਦੇ ਹੈਗੇ ਨੇ। ਉਹ ਦੇਖਦੇ ਕਿ ਹੁਣ Khanna Police ਜਿਹੜੇ ਬਾਕੀ ਬਾਰਾਂ ਲੋਕ ਆ ਉਹਨਾਂ ਨੂੰ ਕਦੋਂ ਫੜਦੀ ਹੈਗੀ।